ਬਹੁਤ ਹੀ ਸੌਫਟ, ਸਪੰਜੀ ਤੇ ਨਰਮ ਜਿਹੇ ਦਹੀਂ ਭੱਲਿਆਂ ਦੀ recipe ਹੈ ਜਿਹੜੀ ਤਿਆਰ ਕਰਾਂਗੇ, ਤੇ ਜਿਹੜੇ ਬਾਜ਼ਾਰ ਨਾਲੋਂ ਵੀ ਬਹੁਤ ਹੀ ਵਧੀਆ ਜਿਹੜੇ ਬਣ ਕੇ ਘਰ ਦੇ ਵਿੱਚ ਹੀ ਤਿਆਰ ਹੋਣਗੇ। ਬਹੁਤ ਹੀ ਸੌਖੇ ਤਰੀਕੇ ਦੇ ਨਾਲ ਬਣਾਉਣੇ ਦੱਸਾਂਗੇ, ਆਪਣੇ ਘਰ ਦੇ ਵਿੱਚੋਂ ਚੀਜ਼ਾਂ ਲੈ ਕੇ, ਦਾਲਾਂ ਘਰੋਂ ਲੈ ਕੇ ਤੇ ਆਪਾਂ ਤਿਆਰ ਕਰਾਂਗੇ। dahi Bhalle ਤਿਆਰ ਕਰਨ ਲਈ ਆਪਾਂ ਲੈ ਲਈ ਸੀ ਅੱਧੀ ਕੌਲੀ ਲੈ ਲਈ ਆਪਾਂ ਮਾਹਾਂ ਦੀ ਦਾਲ ਦੀ ਤੇ ਅੱਧੀ ਕੌਲੀ ਲੈ ਲਈ ਆਪਾਂ ਮੂੰਗੀ ਦੀ ਦਾਲ ਦੀ। ਜੇ ਤੁਸੀਂ ਕੱਲੀ ਮਾਹਾਂ ਦੇ ਦਾਲ ਦੇ ਬਣਾਉਣੇ, ਕੱਲੀ ਮਾਹਾਂ ਦੇ ਦਾਲ ਦੇ ਬਣਾ ਸਕਦੇ ਆ, ਤੇ ਜੇ ਮੂੰਗੀ ਪਾਉਂਗੇ ਤਾਂ ਉਹ ਹੋਰ ਵੀ ਸੌਫਟ ਜੇ ਤੇ ਵਧੀਆ ਬਣਨਗੇ ਤੇ ਨਾਲੇ ਟੇਸਟ ਵੀ ਹੈ ਜਿਹੜਾ ਉਹਦੇ ਨਾਲੋਂ ਵੱਧ ਜਾਂਦਾ ਗਾ। ਮਾਹਾਂ ਦੀ ਦਾਲ ਹੈ ਜਿਹੜੀ, ਇਹ ਆਪਾਂ ਛਿਲਕੇ ਵਾਲੀ ਲਈ ਹੈ। ਜਦੋਂ ਛਿਲਕੇ ਵਾਲੀ ਦਾਲ ਲਈ ਹੋਵੇ ਤਾਂ ਉਸ ਨੂੰ ਤੁਸੀਂ ਸੱਤ ਅੱਠ ਘੰਟਿਆਂ ਲਈ ਭਿਉਂ ਕੇ ਰੱਖਣਾ, ਕਿਉਂਕਿ ਇਹਦਾ ਛਿਲਕਾ ਹੈ ਜਿਹੜਾ ਨਰਮ ਹੋ ਕੇ ਉਤਰ ਜਾਵੇ, ਫੇਰ ਹੀ ਆਪਾਂ ਇਹਨੂੰ ਧੋ ਸਕਾਂਗੇ। ਆਪਾਂ ਹੁਣ ਇਹਨਾਂ ਦੋਨਾਂ ਦਾਲਾਂ ਨੂੰ ਪੂਰੀ ਰਾਤ ਦੇ ਲਈ ਭਿਉਂ ਕੇ ਰੱਖਤਾ ਸੀ। ਸ਼ਾਮ ਨੂੰ ਆਪਾਂ ਇਹਨਾਂ ਨੂੰ ਭਿਉਂ ਕੇ ਰੱਖਤਾ ਤੇ ਸਵੇਰ ਆਪਾਂ ਇਹਨਾਂ ਨੂੰ ਛਿਲਕਾ ਉਤਾਰ ਲਿਆ, ਮਲ ਕੇ ਸਾਰਾ ਛਿਲਕਾ ਉਤਾਰਤਾ ਤੇ ਹੁਣ ਆਪਾਂ ਇਹਨੂੰ ਮਿਕਸੀ ਦੇ ਵਿੱਚ ਪਾ ਕੇ ਗ੍ਰਾਈਂਡ ਕਰਾਂਗੇ। ਬੈਟਰ ਜਿਹੜਾ ਗ੍ਰਾਈਂਡ ਕਰ ਲਿਆ ਤੇ ਹੁਣ ਆਪਾਂ ਇਹਨੂੰ ਫੈਂਟਾਂਗੇ ਤੇ ਇੱਕੋ ਡਾਇਰੈਕਸ਼ਨ ਦੇ ਵਿੱਚ ਆਪਾਂ ਇਹਨੂੰ ਫੈਂਟਣਾ ਗਾ। ਘੱਟੋ ਘੱਟ ਆਪਾਂ ਅੱਠ ਤੋਂ ਦਸ ਮਿੰਟ ਲਾ ਕੇ ਇਹਨੂੰ ਆਪਾਂ ਫੈਂਟਾਂਗੇ। ਤੇ ਬੈਟਰ ਤੁਸੀਂ ਇਸ ਤਰ੍ਹਾਂ ਦਾ ਰੱਖਣਾ, ਨਾ ਤਾਂ ਪਤਲਾ ਕਰਨਾ ਤੇ ਨਾ ਹੀ ਜ਼ਿਆਦਾ ਉਹ ਸੰਘਣਾ ਹੋਵੇ। ਜੇ ਜ਼ਿਆਦਾ ਪਤਲਾ ਹੋਊਗਾ ਤਾਂ ਉਹ ਜਦੋਂ ਆਪਾਂ ਜਿਹੜੇ Bhalle ਤਿਆਰ ਕਰਾਂਗੇ ਤਾਂ ਉਹ ਤੇਲ ਆ ਜਿਹੜਾ, ਤੇਲ ਘਿਓ ਜ਼ਿਆਦਾ ਚੂਸ ਲੈਂਦੇ ਆ। ਹੁਣ ਦੋਸਤੋ ਬੈਟਰ ਆ ਜਿਹੜਾ ਆਪਣਾ ਤਿਆਰ ਹੈ। ਹੁਣ ਆਪਾਂ ਇਹਨੂੰ ਚੈੱਕ ਕਰਾਂਗੇ। ਇਸ ਤਰ੍ਹਾਂ ਚੈੱਕ ਕਰਾਂਗੇ ਆਪਾਂ, ਤੁਸੀਂ ਇੰਨਾ ਕੁ ਲੈ ਲੈਣਾ ਲੈਣਾ ਇਸ ਤਰ੍ਹਾਂ ਛੱਡ ਕੇ ਦੇਖਣਾ। ਆਹ ਦੇਖੋ, ਹੁਣ ਆਪਣਾ ਇਹ ਪਾਣੀ ਦੇ ਵਿੱਚ ਜਦੋਂ ਉੱਪਰ ਤੈਰਨ ਲੱਗ ਗਿਆ ਤਾਂ ਇਹਦਾ ਬੈਟਰ ਸਮਝ ਲਓ ਬਿਲਕੁਲ ਤਿਆਰ ਹੈ। ਆਪਣੇ Bhalle ਆ ਜਿਹੜੇ ਤਲਣ ਯੋਗ ਹੋ ਗਏ ਨੇ। ਹੁਣ ਆਪਾਂ ਇਹਦੇ ਵਿੱਚ ਅੱਧਾ ਕੁ ਚਮਚਾ ਜਿਹੜਾ ਆਪਣੇ ਜੀਰਾ ਪਾਊਡਰ ਦਾ ਪਾਵਾਂਗੇ, ਭੁੰਨਿਆ ਹੋਇਆ ਜੀਰਾ, ਤੇ ਅੱਧਾ ਕੁ ਚਮਚੀ ਪਾਵਾਂਗੇ ਆਪਾਂ ਨਮਕ ਦਾ। ਤੁਸੀਂ ਆਪਣੇ ਟੇਸਟ ਅਨੁਸਾਰ ਪਾ ਲੈਣਾ, ਜੇ ਵੱਧ ਖਾਣੇ ਤਾਂ ਵੱਧ ਖਾ ਲੈਣਾ, ਕਿਉਂਕਿ ਬਾਅਦ ਵਿੱਚ ਦਹੀਂ ਦੇ ਵਿੱਚ ਵੀ ਆਪਾਂ ਨਮਕ ਪਾਵਾਂਗੇ, ਤਾਂ ਕਰਕੇ ਇਸ ਦੇ ਵਿੱਚ ਥੋੜ੍ਹਾ ਹੀ ਨਮਕ ਰੱਖਣਾ, ਜ਼ਿਆਦਾ ਨਹੀਂ ਪਾਉਣਾ। ਚਲੋ ਹੁਣ ਆਪਣੇ ਇਹ ਨਮਕ ਤੇ ਜੀਰਾ ਪਾਊਡਰ ਹੈ ਜਿਹੜਾ ਮਿਕਸ ਹੋ ਗਿਆ ਤੇ ਹੁਣ ਆਪਾਂ ਇਹਨਾਂ ਨੂੰ ਭੱਲਿਆਂ ਨੂੰ ਫਰਾਈ ਕਰਾਂਗੇ। ਤੇਲ ਗਰਮ ਕਰਨਾ ਧਰਤਾ ਸੀਗਾ ਤੇ ਆਪਾਂ ਹੁਣ Bhalle ਫਰਾਈ ਕਰਦੇ ਹਾਂ। ਤੇ ਆਹ ਕੌਲੀ ਦੇ ਵਿੱਚ ਆਪਾਂ ਪਾਣੀ ਪਾ ਲਿਆ, ਹੱਥ ਨੂੰ ਪਾਣੀ ਦੇ ਨਾਲ ਐਂ ਕਰਕੇ ਡੁਬੋ ਲੈਣਾ ਤੇ ਉਸ ਤੋਂ ਬਾਅਦ ਆਪਾਂ ਹਲਕੇ ਜਿਹੇ Bhalle ਇਸ ਤਰ੍ਹਾਂ ਚੱਕਣੇ ਆ ਤੇ ਐਂ ਕੜਾਹੀ ਦੇ ਵਿੱਚ ਆਪਾਂ ਛੱਡ ਦੇਣੇ ਆ। ਘਿਓ ਆ ਜਿਹੜਾ ਜ਼ਿਆਦਾ ਗਰਮ ਨਹੀਂ ਕਰਨਾ, ਕਿਉਂਕਿ ਜੇ ਜ਼ਿਆਦਾ ਗਰਮ ਕਰਾਂਗੇ ਤਾਂ ਉਹ ਫਿਰ Bhalle ਆ ਜਿਹੜੇ ਉੱਪਰੋਂ ਉੱਪਰੋਂ ਜਲ ਜਾਣਗੇ ਤੇ ਵਿੱਚੋਂ ਉਹ ਰਿੱਝਣੇ ਨਹੀਂ ਗੇ। ਇਸ ਤਰ੍ਹਾਂ ਆਪਾਂ ਹਲਕੇ ਹੱਥ ਦੇ ਨਾਲ ਪਾਈ ਜਾਵਾਂਗੇ ਤੇ ਇਹ ਹਲਕਾ ਸਿਮ ਤੇ ਹੀ ਰੱਖਣਾ ਗੈਸ ਆ ਜਿਹੜਾ, ਤੇ ਤਾਂ ਕਿ ਆਪਣੇ Bhalle ਆ ਜਿਹੜੇ ਸਾਰੇ ਪੂਰੀ ਅੰਦਰ ਤੱਕਰ ਜਿਹੜੇ ਆ ਪੱਕ ਜਾਣ।
ਜਦੋਂ ਆਪਣੇ ਭੱਲੇ ਆ ਜਿਹੜੇ ਬਰਾਊਨ ਜੇ ਹੋ ਗਏ, ਹਲਕੇ ਜਿਹੇ ਬਰਾਊਨ ਹੋ ਗਏ, ਆਪਾਂ ਉਦੋਂ ਕੱਢਣੇ ਆ। ਆ ਦੇਖੋ, ਹਜੇ ਰੰਗ ਇਹਨਾਂ ਦਾ ਪੀਲਾ ਪਿਆ ਗਾ, ਹਜੇ ਨਹੀਂ ਕੱਢਣੇ ਆਪਾਂ, ਹਜੇ ਥੋੜਾ ਜਿਹਾ ਸੇਕ ਹੋਰ ਲਵਾਵਾਂਗੇ। ਉਸ ਤੋਂ ਬਾਅਦ ਫਿਰ ਭੱਲਿਆਂ ਨੂੰ ਆਪਾਂ ਬਾਹਰ ਕੱਢ ਲਵਾਂਗੇ। ਇਮਲੀ ਦੀ ਚਟਣੀ ਤਿਆਰ ਕਰਾਂਗੇ। ਇਮਲੀ ਭਿਉਂ ਕੇ ਰੱਖਤੀ ਸੀ ਆਪਾਂ। ਭਿਉਂ ਕੇ ਰੱਖਣ ਤੋਂ ਬਾਅਦ ਆਪਾਂ ਛਾਨਣੀ ਦੇ ਨਾਲ ਛਾਣ ਲਈ ਹੈਗੀ। ਤੇ ਆਹ ਦੇਖੋ ਤੁਸੀਂ, ਆਪਾਂ ਬੀ ਬੀ ਜਿਹੜੇ ਉਹਦੇ ਅਲੱਗ ਕੱਢਤੇ ਤੇ ਆ ਜਿਹੜਾ ਪਾਣੀ ਆਪਾਂ ਇਹ ਪਾ ਲਿਆ। ਹੁਣ ਆਪਾਂ ਇਹਨੂੰ ਤਿਆਰ ਕਰਾਂਗੇ। ਸ਼ੱਕਰ ਦੋ ਚਮਚ ਦੇ ਕਰੀਬ ਆਪਾਂ ਪਾ ਲਈ ਹੈਗੀ। ਹੁਣ ਆਪਾਂ ਇਹਨੂੰ ਸ਼ੱਕਰ ਨੂੰ ਚੰਗੀ ਤਰ੍ਹਾਂ ਘੋਲ ਲਵਾਂਗੇ, ਮਿਕਸ ਕਰ ਲਵਾਂਗੇ। ਇਹਦੀ ਮਾੜੀ ਜੀ ਚਾਸ਼ਨੀ ਜੀ ਬਣ ਜੂਗੀ ਨਾਲੇ ਤਾਂ, ਤੇ ਨਾਲੇ ਇਹ ਸੰਘਣੀ ਹੋ ਜੂਗੀ। ਹੁਣ ਆਪਣੀ ਚਟਣੀ ਆ ਜਿਹੜੀ ਬਣ ਕੇ ਤਿਆਰ ਹੈ ਇਮਲੀ ਵਾਲੀ, ਤੇ ਹੁਣ ਆਪਾਂ ਗੈਸ ਬੰਦ ਕਰ ਦੇਵਾਂਗੇ।
ਹੁਣ ਆਪਾਂ ਭੱਲੇ ਪਾਉਣ ਵਾਸਤੇ ਦਹੀਂ ਤਿਆਰ ਕਰਦੇ ਹਾਂ। ਪਹਿਲਾਂ ਆਪਾਂ ਪਾਇਆ ਜੀਰਾ ਪਾਊਡਰ, ਭੁੰਨਿਆ ਹੋਇਆ ਜੀਰਾ। ਹੁਣ ਪੁਦੀਨਾ ਪਾਊਡਰ ਪਾ ਲਿਆ ਆਪਾਂ। ਹੁਣ ਪਾਵਾਂਗੇ ਆਪਾਂ ਚਾਟ ਮਸਾਲਾ, ਪਾਵਾਂਗੇ ਆਪਾਂ ਸੇਂਧਾ ਨਮਕ। ਸੇਂਧਾ ਨਮਕ ਪਾ ਲਿਆ, ਅੱਧਾ ਚਮਚਾ ਆਪਾਂ ਪਾਵਾਂਗੇ ਤੇ ਨਾਲ ਹੀ ਅੱਧਾ ਚਮਚਾ ਪਾਵਾਂਗੇ ਆਪਾਂ ਕਾਲਾ ਨਮਕ। ਲਾਲ ਮਿਰਚ ਪਾਊਡਰ ਪਾ ਲਾਂਗੇ ਆਪਾਂ ਥੋੜਾ ਜਿਹਾ। ਹੁਣ ਆਪਾਂ ਇਹਨਾਂ ਮਸਾਲਿਆਂ ਨੂੰ ਚੰਗੀ ਤਰ੍ਹਾਂ ਮਿਕਸ ਕਰ ਲਾਂਗੇ ਦਹੀਂ ਦੇ ਵਿੱਚ, ਤਾਂ ਕਿ ਦਹੀਂ ਦੇ ਵਿੱਚ ਮਸਾਲੇ ਜਿਹੜੇ ਚੰਗੀ ਤਰ੍ਹਾਂ ਮਿਕਸ ਹੋ ਜਾਣ, ਕੋਈ ਨੂਣ ਦੀ ਜਾਂ ਮਿਰਚ ਦੀ ਕੋਈ ਗੰਢ ਜੀ ਨਾ ਰਵੇ। ਤਾਂ ਕਰਕੇ ਆਪਾਂ ਸਾਰਿਆਂ ਨੂੰ ਇਹਨਾਂ ਨੂੰ ਚੰਗੀ ਤਰ੍ਹਾਂ ਘੋਲ ਆ ਜਿਹੜਾ ਬਣਾ ਲਵਾਂਗੇ। ਤੇ ਹੁਣ ਆਪਾਂ ਪਾਣੀ ਦੇ ਵਿੱਚ ਪਾ ਕੇ ਭੱਲਿਆਂ ਨੂੰ ਭਿਉਂ ਦੇਵਾਂਗੇ, ਤਾਂ ਕਿ ਇਹਨਾਂ ਦਾ ਵਿੱਚ ਤੇਲ ਜਿਹਾ ਜਿਹੜਾ ਹੁੰਦਾ ਹੈ ਤਾਂ ਉਹ ਪਾਣੀ ਦੇ ਵਿੱਚ ਨਾਲੇ ਤਾਂ ਨਿਕਲ ਜਾਂਦਾ ਤੇ ਨਾਲੇ ਇਹ ਪੋਲੇ ਹੋ ਜਾਂਦੇ। ਹੁਣ ਆਪਾਂ ਪਾਣੀ ਨੂੰ ਚੰਗੀ ਤਰ੍ਹਾਂ ਨਿਚੋੜ ਕੇ ਤੇ ਭੱਲਿਆਂ ਨੂੰ ਆਪਾਂ ਇੱਕ ਪਲੇਟ ਦੇ ਵਿੱਚ ਲਾ ਲਵਾਂਗੇ। ਤੇ ਪਲੇਟ ਦੇ ਵਿੱਚ ਤੁਸੀਂ ਜਿੰਨੇ ਭੱਲੇ ਪਾਉਣੇ ਆ ਉਨੇ ਲਾ ਲਓ, ਛੇ ਪਾਉਣੇ, ਪੰਜ ਪਾਉਣੇ, ਜਿੰਨੇ ਵੀ ਪਾਉਣੇ ਆ ਤੁਸੀਂ ਭੱਲੇ ਪਾ ਕੇ ਪਲੇਟ ਨੂੰ ਤਿਆਰ ਕਰ ਲਓ। ਤੇ ਉੱਪਰ ਦੀ ਆਪਾਂ ਦਹੀਂ ਪਾ ਦੇਵਾਂਗੇ। ਜਿਹੜੀ ਦਹੀਂ ਆਪਾਂ ਭੱਲਿਆਂ ਲਈ ਤਿਆਰ ਕੀਤੀ ਆ, ਉਹ ਦਹੀਂ ਨੂੰ ਆਪਾਂ ਭੱਲਿਆਂ ਦੇ ਉੱਪਰ ਇਸ ਤਰ੍ਹਾਂ ਪਾ ਦੇਵਾਂਗੇ। ਤੇ ਹੁਣ ਆਪਾਂ ਜਿਹੜੀ ਚਟਣੀ ਤਿਆਰ ਕੀਤੀ ਸੀਗੀ ਪੁਦੀਨੇ ਵਾਲੀ ਚਟਨੀ ਉਹ ਉੱਪਰ ਪਾ ਦੇਵਾਂਗੇ। ਮੈਂ ਸੁੱਕੇ ਪੁਦੀਨੇ ਦੀ ਚਟਨੀ ਬਣਾਈ ਆ, ਪੁਦੀਨਾ ਪਾਊਡਰ ਦੀ। ਤੁਹਾਡੇ ਕੋਲੇ ਹਰਾ ਪੁਦੀਨਾ ਜਾਂ ਧਨੀਆ ਹੈਗਾ, ਤੁਸੀਂ ਉਹਦੀ ਬਣਾ ਸਕਦੇ। ਤੇ ਹੁਣ ਆਪਾਂ ਜਿਹੜੀ ਇਮਲੀ ਦੀ ਚਟਨੀ ਬਣਾਈ ਸੀ ਉੱਪਰ, ਉਹ ਵੀ ਪਾ ਦੇਵਾਂਗੇ। ਇਮਲੀ ਦੀ ਚਟਨੀ ਹੈ ਜਿਹੜੀ ਤੁਸੀਂ ਵੱਧ ਪਾ ਲਿਓ, ਕਿਉਂਕਿ ਇਹ ਮਿੱਠੀ ਹੁੰਦੀ ਹੈ। ਇਹਦੇ ਨਾਲ ਫਿਰ ਭੱਲੇ ਆ ਜਿਹੜੇ ਬਹੁਤ ਵਧੀਆ ਟੇਸਟੀ ਬਣ ਜਾਂਦੇ, ਖੱਟਾ ਮਿੱਠਾ ਦਹੀਂ ਜਿਹਾ ਜਿਹੜਾ ਬਣ ਜਾਂਦਾ, ਬੱਚੇ ਬਹੁਤ ਪਸੰਦ ਕਰਦੇ ਆ ਖੱਟਾ ਮਿੱਠਾ। ਤੇ ਹੁਣ ਉੱਪਰ ਆਪਾਂ ਜਿਹੜੀ ਕਿਸ਼ਮਿਸ਼ ਤੇ ਕਾਜੂ ਬਦਾਮ ਆਪਾਂ ਕੱਟ ਕੇ ਰੱਖੇ ਹੋਏ ਸੀ, ਤੇ ਉਹ ਆਪਾਂ ਪਲੇਟ ਦੇ ਵਿੱਚ ਪਾ ਦੇਵਾਂਗੇ। ਤੇ ਆਲੂ ਆਪਾਂ ਕੱਟ ਕੇ ਰੱਖੇ ਹੋਏ ਸੀਗੇ, ਤੇ ਆਲੂ ਵੀ ਆਪਾਂ ਇਹਨਾਂ ਨੂੰ ਪਲੇਟ ਦੇ ਵਿੱਚ ਭੱਲਿਆਂ ਦੇ ਵਿੱਚ ਪਾ ਦੇਵਾਂਗੇ। ਤੇ ਹੁਣ ਆਪਣੇ ਭੱਲੇ ਆ ਜਿਹੜੇ ਬਿਲਕੁਲ ਤਿਆਰ ਹੈ ਜੀ।
ਜੇ ਮੇਰੀ ਵੀਡੀਓ ਵਧੀਆ ਲੱਗੀ ਹੋਵੇ ਤਾਂ ਮੇਰੀ ਵੀਡੀਓ ਨੂੰ ਲਾਈਕ, ਸ਼ੇਅਰ ਤੇ ਕਮੈਂਟ ਜ਼ਰੂਰ ਕਰਿਓ ਜੀ। ਤੇ ਮਿਲਦੇ ਹਾਂ ਫਿਰ ਕਿਸੇ ਹੋਰ ਅਗਲੀ ਵੀਡੀਓ ਦੇ ਵਿੱਚ, ਤਦ ਤੱਕ ਲਈ ਸਤਿ ਸ੍ਰੀ ਅਕਾਲ।